ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਟਰੈਕਟਰ ਤੇ। ਅੱਜ ਤੁਹਾਨੂੰ ਟਰੈਕਟਰ ਲੈ ਕੇ ਆਏ ਨਵੇਂ ਨਵੇਂ ਤੇ ਟਰੈਕਟਰਾਂ ਸੰਬੰਧੀ ਦਿੰਦੇ ਹਾਂ ਜਾਣਕਾਰੀ, ਕਿਹੜੇ ਕਿਹੜੇ ਟਰੈਕਟਰ ਆਪਣੇ ਕੋਲੇ ਖੜੇ ਆ। ਪਹਿਲਾ ਆ ਗਿਆ ਜੀ ਮਹਿੰਦਰਾ 555 ਪਾਵਰ ਪਲੱਸ 57 HP, 2018 model ਹੈ ਜੀ ਇਹ। 5.25 ਲੱਖ ਰੁਪਏ ਰੇਟ ਹੈ ਇਸਦਾ। ਟਾਇਰ ਜਮਾਂ ਨਵਿਆਂ ਵਰਗੇ ਆ, 90 95 ਪੈਸੇ BKT ਦੇ। ਅਰਜਨ ਵੈਲੀ 555 57 HP ਚ ਹੈ ਇਹ। ਪੰਜਾਬ ਟਰੈਕਟਰ ਦਾ ਬੋਰਡ ਪੜ੍ਹ ਲਓ ਤੇ ਤੁਸੀਂ, Talwandi Sabo, ਮੌੜਾਂ ਵਾਲਾ ਚੌਂਕ ਵੱਜਦਾ ਇਹ। ਤੇ ਆਹ ਮੋਬਾਈਲ ਨੰਬਰ ਹੈ ਉੱਪਰ, ਨੋਟ ਕਰ ਲਓ। ਕਿਸੇ ਵੀਰ ਨੇ ਟਰੈਕਟਰ ਲੈਣਾ ਹੋਇਆ ਤਾਂ ਆਹ ਨੰਬਰਾਂ ਤੇ ਕੰਟੈਕਟ ਕਰ ਲਓ। ਤੇ ਅੱਗੇ ਤੁਹਾਨੂੰ ਟਰੈਕਟਰ ਲੈ ਕੇ ਆਉਣੇ ਆ, ਦਿਖਾਉਣੇ ਆ ਜੀ। 855 ਸਵਰਾਜ 2013 ਮਾਡਲ ਹੈ। ਇਹਦਾ 4,75,000 ਰੁਪਏ ਰੇਟ ਹੈ ਜੀ। ਟਾਇਰ ਨਵੇਂ ਹੈ ਜੀ ਇਸ ਦੇ। 2013 ਮਾਡਲ, ਕੰਡੀਸ਼ਨ ਚੈੱਕ ਕਰ ਲਓ। ਇਸ ਤੋਂ ਬਾਅਦ ਆ ਗਿਆ ਜੀ 2019 ਮਾਡਲ 855, 14 ਵਾਲੇ ਟਾਇਰ ਹੈ ਜੀ ਇਸ ਦੇ, 14 9 28 ਦੇ, 75 80 ਪੈਸੇ ਨਾਲ ਦੇ ਟਾਇਰ ਹੈ ਜੀ ਇਸ ਦੇ। ਟਰੈਕਟਰ ਥੋੜਾ ਹੀ ਚੱਲਿਆ, ਟਰੈਕਟਰ ਪੂਰਾ ਸਾਫ਼ ਹੈ, ਪੰਜਾਬ ਨੰਬਰ ਹੈ। ਕਿਸੇ ਵੀਰ ਨੇ ਲੈਣਾ ਹੋਵੇ, double pump, power steering, double distributor, 2019 model। ਇਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ 65 EPI, ਇਹ ਹੈਗਾ 2009 ਮਾਡਲ ਜੀ। ਕਿਸੇ ਵੀਰ ਨੇ ਲੈਣਾ ਹੋਵੇ, 2009 ਮਾਡਲ, ਇਹਦਾ ਰੇਟ 2,85,000 ਰੁਪਏ ਹੈਗਾ। ਤੇ ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ 35, 2022 ਮਾਡਲ ਹੈ। ਟਰੈਕਟਰ ਚੱਲਿਆ 1200 ਘੰਟਾ, ਓਰੀਜਨਲ ਟੌਪ ਵਾਲਾ ਮਾਡਲ ਹੈ, ਡਬਲ ਕਲੱਚ ਸਿਕੰਦਰ ਵਾਲਾ ਮਾਡਲ, 2022 ਮਾਡਲ ਹੈ, 5.25 ਲੱਖ ਰੁਪਈਆ ਰੇਟ ਹੈ ਇਸਦਾ। ਟਾਇਰ ਟੂਰ ਨਾਲ ਦੇ ਟਰੈਕਟਰ ਦੇ, ਟਰੈਕਟਰ ਸਾਰਾ ਓਰੀਜਨਲ ਹੈ, ਫੁੱਲ ਨਵਾਂ ਟਰੈਕਟਰ ਹੈ ਇਹ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ 855 ਸਵਰਾਜ, 2017 ਮਾਡਲ ਹੈ, 5,65,000 ਰੁਪਈਆ ਰੇਟ ਹੈ, 80 85 ਪੈਸੇ ਟਰੈਕਟਰ ਦੇ ਟਾਇਰ ਹੈ ਜੀ। 2017 ਮਾਡਲ ਹੈ, ਹਰਿਆਣਾ ਨੰਬਰ ਹੈ, NOC ਮਿਲ ਜੂ ਇਸਦੀ। ਉਸ ਤੋਂ ਬਾਅਦ ਆ ਗਿਆ ਜੀ ਇੰਡੋ ਫਾਰਮ 3055, 2023 ਮਾਡਲ ਹੈ, 4,85,000 ਰੁਪਏ ਰੇਟ ਹੈ, ਲੋਨ ਲੂਨ ਹੋ ਜੂ ਇਹਦੇ 3,80,000 ਰੁਪਏ ਤੱਕ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ ਫਾਰਮ ਟਰੈਕ 45, 2015 ਮਾਡਲ ਹੈ, ਸਾਦਾ ਸਟੀਅਰਿੰਗ ਹੈ ਤੇ 3,75,000 ਰੁਪਏ ਰੇਟ ਹੈ ਇਸਦਾ। ਟਰੈਕਟਰ A to Z original ਹੈਗਾ। ਟਰੈਕਟਰ ਦੇ ਟਾਇਰ ਹੈਗੇ ਜੀ 75 ਪੈਸੇ, 13 6 28 ਦੇ 75 ਪੈਸੇ ਟਾਇਰ ਹੈਗੇ ਤੇ ਅਗਲੇ ਟਾਇਰ ਹੈਗੇ 85 90 ਪੈਸੇ ਅਪੋਲੋ ਦੇ। ਟਰੈਕਟਰ ਸਾਰਾ ਜੈਨੂਇਨ ਹੈ, ਓਰੀਜਨਲ ਟਰੈਕਟਰ A to Z। ਤੇ ਪਾਵਰ ਕਰਨਾ ਹੋਵੇ ਤਾਂ ਹਿੱਸਾ ਪਾਵਰ ਵਾਲਾ, ਪਾਵਰ ਵੀ ਹੋ ਜਾਊਗਾ ਇਹ।
ਫਿਰ ਆ ਗਈ ਫਾਰਮ ਟਰੈਕ ਸੁਪਰ ਮੈਕਸ, 2013 ਮਾਡਲ ਹੈ, 4,15,000 ਰੁਪਏ ਰੇਟ ਹੈ। 75 ਪੈਸੇ ਟਾਇਰ ਹੈ ਟਰੈਕਟਰ ਦੇ, ਬੈਕ ਟਾਇਰ 75 ਪੈਸੇ, ਅਗਲੇ ਟਾਇਰ ਨਵੇਂ ਹੈਗੇ। ਸੁਪਰ ਮੈਕਸ, 4,15,000 ਰੁਪਏ ਰੇਟ ਹੈ, 2013 ਮਾਡਲ ਹੈ, ਹਰਿਆਣਾ ਨੰਬਰ ਹੈ, NOC ਇਸ ਦੀ ਵੀ ਮਿਲ ਜੂਗੀ। ਇਸ ਤੋਂ ਬਾਅਦ ਆ ਗਈ ਫਿਰ ਆਪਣੇ ਕੋਲ DI 50 Sikandar, 52 HP ਹੈ, ਤਿੰਨ ਸਿਲੰਡਰ, 2020 ਮਾਡਲ ਹੈ। ਟਰੈਕਟਰ ਪੂਰਾ ਜੈਨੂਅਨ ਹੈ, ਪੂਰਾ ਸਾਫ ਸੁਥਰਾ। 2020 ਮਾਡਲ, 5,35,000 ਰੁਪਿਆ ਰੇਟ ਹੈ ਤੇ ਟਰੈਕਟਰ ਦੇ ਟਾਇਰ 90 ਪੈਸੇ ਹੈ ਜੀ ਗੁੱਡੀਅਰ ਦੇ। ਟਰੈਕਟਰ ਪੂਰਾ ਸਾਫ ਸੁਥਰਾ ਹੈਗਾ। ਲੋਨ ਹੋ ਜੂ ਇਹਦੇ ਤੇ ਵੀ, ਵਧੀਆ ਲੋਨ ਹੋ ਜੂਗਾ, ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਜੀ ਨਿਊ ਹੋਲੈਂਡ 3630 ਸੁਪਰ, ਟਾਇਰ 16 9 28 ਦੇ, 90 95 ਪੈਸੇ, 90 ਪੈਸੇ ਟਾਇਰ ਹੈ 16 9 28 ਦੇ। 3 ਸਪੀਡ ਹੈ ਇਹ। ਟਰੈਕਟਰ ਸਾਰਾ ਜੈਨੂਅਨ ਹੈ, A to Z original tractor ਹੈ ਇਹ। 3 ਸਪੀਡ ਹੈ, HR 25 Dabwali ਦਾ ਨੰਬਰ ਹੈ। ਕਿਸੇ ਵੀਰ ਨੇ ਲੈਣਾ ਹੋਵੇ, NOC ਨਿਕਲ ਆਊਗੀ ਇਸ ਦੀ। 2012 ਮਾਡਲ ਹੈ, 4,95,000 ਰੁਪਏ ਰੇਟ ਹੈ ਇਸਦਾ। ਟਰੈਕਟਰ ਕੋਕੇ ਵਰਗਾ, A to Z original tractor ਹੈ ਇਹ। 3 ਸਪੀਡ ਦੇ ਵਿੱਚ ਹੈ, ਮਗਰਾੜ ਮਗਰੂੜਾਂ ਪਏ ਚਿੱਟੇ ਚਿੱਟੇ। ਇਸ ਤੋਂ ਬਾਅਦ ਫਿਰ ਆਪਣੇ ਕੋਲੇ ਆ ਗਿਆ ਜੀ ਮਹਿੰਦਰਾ 605 DI I। ਇਹ ਹੈਗਾ ਜੀ 2020 ਮਾਡਲ ਹੈ, 6,45,000 ਰੁਪਏ ਰੇਟ ਹੈ ਇਸਦਾ। ਟਰੈਕਟਰ A to Z original ਹੈ, ਓਰੀਜਨਲ ਹੀ ਚੱਲਿਆ ਹੋਇਆ ਇਹ 1200-1300 ਘੰਟਾ। ਸਾਰਾ ਓਰੀਜਨਲ ਟਰੈਕਟਰ ਹੈ। DI I 605, 2020 model, 6,45,000 ਰੁਪਏ ਰੇਟ ਹੈ ਇਸਦਾ। ਕਿਸੇ ਵੀਰ ਨੇ ਲੈਣਾ ਹੋਵੇ, ਆ ਦੇਖ ਲਓ, ਜਮਾਂ ਕੋਕੇ ਵਰਗਾ ਟਰੈਕਟਰ ਹੈ, ਸ਼ੀਸ਼ੇ ਵਾਂਗੂ ਚਮਕਦਾ ਹੈ। ਬਿਨਾਂ ਚੇਂਜਰ ਤੋਂ ਹੈ ਇਹ, ਚੇਂਜਰ ਤੋਂ ਬਿਨਾਂ ਹੈਗਾ। ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਜੀ 5210 ਜੌਂਡੀਅਰ, 2023 ਮਾਡਲ ਹੈ ਤੇ ਹਾਰ ਪਾ ਕੇ ਲੈ ਜਾਓ ਭਲਾਂ ਦੀ, ਹਾਰ ਵੀ ਪਾਇਆ ਹੀ ਖੜਾ ਹੈ। 2023 ਮਾਡਲ ਹੈ, 8 ਲੱਖ ਤੇ 10,000 ਰੁਪਏ ਡਿਮਾਂਡ ਹੈ ਇਸਦੀ। ਟਰੈਕਟਰ ਚੱਲਿਆ 450 ਘੰਟਾ ਤੇ ਹਰਿਆਣਾ ਨੰਬਰ ਹੈ। ਜੇ ਕਿਸੇ ਵੀਰ ਨੇ ਪੰਜਾਬ 'ਚ ਲੈਣਾ ਹੋਇਆ ਤਾਂ NOC ਮਿਲ ਜੂ ਇਸਦੀ। ਤੇ ਗੇਅਰ ਪ੍ਰੋ ਆ ਇਹ, 2023 ਮਾਡਲ, ਟੌਪ ਵਾਲਾ ਮਾਡਲ ਹੈ ਇਹ। ਇਹ ਰਿਵਰਸ PTO ਆ, ਡਬਲ PTO ਤਾਂ ਵਾਧੂ ਆਉਂਦੇ ਆ, ਇਹ ਰਿਵਰਸ PTO ਘੱਟ ਆਉਂਦੇ ਆ। ਰਿਵਰਸ PTO ਆ ਇਹ, ਥੋੜਾ ਜਿਹਾ ਮਹਿੰਗਾ ਹੁੰਦਾ ਰਿਵਰਸ PTO ਵਾਲਾ। ਡਬਲ PTO ਤੋਂ ਰਿਵਰਸ PTO ਨਹੀਂ ਹੁੰਦਾ, ਰਿਵਰਸ PTO ਤੋਂ ਡਬਲ PTO ਹੋ ਜਾਂਦਾ ਹੈਗਾ, ਜੇ ਕਿਸੇ ਵੀਰ ਨੇ ਡਬਲ PTO ਵੀ ਕਰਵਾਉਣਾ ਹੋਵੇ। ਤੇ ਇਹ ਹੈ ਹੀ ਰਿਵਰਸ PTO, reverse PTO ਬਹੁਤ ਘੱਟ ਆਉਂਦੇ ਹੈਗੇ, ਜਿਹੜੇ ਕਿ ਮਸ਼ੀਨ ਚੋਕ ਹੋਣ ਤੇ ਕੰਮ ਦਿੰਦੇ ਹੈਗਾ ਰਿਵਰਸ PTO, ਤੇ ਡਬਲ PTO ਕੰਮ ਘੱਟ ਦਿੰਦਾ ਇਹ ਜੇਕਰ। ਟਰੈਕਟਰ ਸਾਰਾ ਜੈਨੂਅਨ ਹੈ, A to Z original ਹੈ, ਜਮਾ ਸ਼ੀਸ਼ੇ ਵਰਗਾ, 2023 ਮਾਡਲ ਹੈ। MRF ਦੇ ਟਾਇਰ ਹੈ, ਟਾਇਰ ਜਮਾ ਨਵੇਂ ਵਰਗੇ ਪਏ ਆ, 95 ਪੈਸੇ ਟਾਇਰ ਪਏ ਆ, 450 ਘੰਟਾ ਚੱਲਿਆ ਹੈਗਾ।
ਕੰਡੀਸ਼ਨ ਚੈੱਕ ਕਰ ਲਓ, MRF ਦੇ ਟਾਇਰ ਹੈਗੇ, ਟਰੈਕਟਰ ਸਾਰਾ ਓਰੀਜਨਲ ਹੈਗਾ A to Z। Condition check ਕਰ ਲਓ ਸਾਰੀ। ਤੇ ਇੱਕ 5210 ਵੀਰੋ ਹੋਰ ਖੜਾ ਆਪਣੇ ਕੋਲੇ 22 ਮਾਡਲ, ਉਹਦਾ ਬਠਿੰਡੇ ਦਾ ਨੰਬਰ ਹੈਗਾ ਤੇ ਉਹ ਸਰਵਿਸ ਸਟੇਸ਼ਨ ਤੇ ਧੋਣ ਤੇ ਗਿਆ ਹੋਇਆ ਹੈਗਾ। ਕਿਸੇ ਵੀਰ ਨੇ ਪੰਜਾਬ ਨੰਬਰ ਵੀ ਲੈਣਾ ਹੋਵੇ, 2022 ਮਾਡਲ ਖੜਾ ਇਹਦੇ ਨਾਲ ਦਾ ਹੀ ਆਪਣੇ ਕੋਲੇ 5210। ਉਹ ਵੀ ਬਿਲਕੁਲ ਨਵੇਂ ਵਰਗਾ ਟਰੈਕਟਰ ਹੈ, ਜਮਾਂ ਕੋਕੇ ਵਰਗਾ ਟਰੈਕਟਰ ਹੈ। ਤੇ ਹੋਰ ਆਪਣੇ ਕੋਲੇ ਸੋਨਾਲੀਕਾ ਖੜਾ 2015 ਮਾਡਲ 750। ਉਸ ਤੋਂ ਬਾਅਦ ਆਪਣੇ ਕੋਲੇ ਖੜਾ ਸੋਨਾਲੀਕਾ 2012 ਮਾਡਲ, ਸੋਨਾਲੀਕਾ 35 2012 ਮਾਡਲ, ਉਹ ਵੀ ਸਰਵਿਸ ਸਟੇਸ਼ਨ ਤੇ ਧੋਣ ਨੂੰ ਲੱਗਿਆ ਹੋਇਆ ਹੈਗਾ। ਤੇ ਹੋਰ ਟਰੈਕਟਰ ਵੀ ਖੜੇ ਆ ਕਾਫੀ। ਕਿਸੇ ਵੀਰ ਨੇ ਕਿਰਾਏ ਤੇ ਲੈਣਾ ਹੋਵੇ ਟਰੈਕਟਰ ਆਪਣੇ ਤੋਂ ਤੂੜੀ ਵਾਲੀ ਮਸ਼ੀਨ ਤੇ ਲਾਉਣ ਨੂੰ, ਤੇ ਮੁੱਲ ਲੈਣਾ ਹੋਵੇ, ਲੋਨ ਕਰਵਾਉਣਾ ਹੋਵੇ, ਲੋਨ ਕਰਵਾ ਕੇ ਵੀ ਲਿਜਾ ਸਕਦੇ ਹੋ। ਲੋਨ ਤੇ ਲੋਨ ਵੀ ਕਰਵਾ ਦਿਆਂਗੇ ਟਰੈਕਟਰ ਤੇ, ਉੱਚੇ ਮਾਡਲਾਂ ਤੇ ਲੋਨ ਵਧੀਆ ਹੋ ਜਾਂਦਾ ਹੈਗਾ। ਤੇ ਕਿਰਾਏ ਤੇ ਲੈਣਾ ਹੋਵੇ ਤੂੜੀ ਵਾਲੀ ਮਸ਼ੀਨ ਤੇ, Talwandi Sabo, ਤਖਤ ਸ੍ਰੀ ਦਮਦਮਾ ਸਾਹਿਬ। ਇੱਥੋਂ ਮੰਨ ਕੇ ਚੱਲੋ ਵੀ ਮਾਨਸਾ ਤੱਕ ਅਸੀਂ ਟਰੈਕਟਰ ਦੇ ਸਕਦੇ ਹਾਂ ਕਿਰਾਏ ਤੇ। ਮਾਨਸਾ ਤੋਂ ਉਰਲੇ ਉਰਲੇ ਪਾਸੇ ਪਿੰਡਾਂ 'ਚ ਕੋਈ ਵੀ ਕੰਟੈਕਟ ਕਰ ਸਕਦਾ ਆਪਣੇ ਨਾਲ 30-40 ਕਿਲੋਮੀਟਰ ਤੋਂ। ਇੱਧਰ ਬਠਿੰਡੇ ਤੋਂ ਕੰਟੈਕਟ ਕਰ ਸਕਦੇ ਆ, ਬਠਿੰਡੇ ਤੋਂ ਉਰਲੇ ਪਾਸੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ। ਉਸ ਤੋਂ ਬਾਅਦ ਡੱਬਵਾਲੀ ਤੱਕਰ, ਡੱਬਵਾਲੀ ਤੱਕਰ ਜੇ ਕਿਸੇ ਵੀਰ ਨੇ ਲੈਣਾ ਹੋਵੇ ਤੇ ਇਧਰੋਂ ਸਰਸੇ ਤੱਕਰ ਕਿਸੇ ਵੀਰ ਨੇ ਕਿਰਾਏ ਤੇ ਲੈਣਾ ਹੋਵੇ, ਇਧਰੋਂ ਸਰਦੂਲਗੜ੍ਹ ਤੱਕਰ, ਤਾਂ ਆਪਾਂ ਕਿਰਾਏ ਤੇ ਵੀ ਟਰੈਕਟਰ ਦੇ ਦਿਆਂਗੇ ਤੂੜੀ ਵਾਲੀ ਮਸ਼ੀਨ ਤੇ ਲਾਉਣ ਨੂੰ। ਕਿਸੇ ਵੀਰ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਮੋਬਾਈਲ ਨੰਬਰ ਤੁਹਾਨੂੰ ਪਹਿਲਾਂ ਦਿਖਾ ਤੇ ਦੁਬਾਰਾ ਫਿਰ ਦੱਸ ਦਿੰਨੇ ਆ, 8802500004, 8802500004 ਇਹ ਆਪਣਾ ਮੋਬਾਈਲ ਨੰਬਰ ਹੈ। ਤੇ ਆਪਣੇ ਦੂਜੇ ਭਰਾ ਨੂੰ ਵੀ ਮਿਲਾਉਣੇ ਆ, ਸ਼ਰਨਦੀਪ ਸਿੰਘ ਬੁੱਟਰ, ਨਿੱਕਾ ਮਲਕਾਣਾ। ਕੀ ਹਾਲ ਆ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਕਿਰਾਏ ਤੇ ਦੇਣ ਖਾਤਰ ਆਪਾਂ ਟਰੈਕਟਰ ਦੇ ਸਕਦੇ ਆ?
ਕਿਰਾਏ ਤੇ ਦੇ ਵੀ ਦੇਵਾਂਗੇ ਤੇ ਕੋਈ ਨੇੜੇ ਆਪਣੇ ਏਰੀਏ ਦਾ ਬੰਦਾ ਹੋਵੇ।
ਹਾਂ, ਮੈਂ ਦੱਸਤਾ ਵੀ ਮਾਨਸਾ ਤੋਂ ਉਰਲੇ ਪਾਸੇ, ਇਧਰੋਂ ਬਠਿੰਡੇ ਤੋਂ ਉਰਲੇ ਪਾਸੇ, ਇਧਰੋਂ ਡੱਬਵਾਲੀ ਤੋਂ।
ਕਿਲੋਮੀਟਰ ਦਾ ਆਪਦੇ ਬੰਦੇ ਦਾ ਪੱਕੀ ਜ਼ਿੰਮੇਵਾਰੀ ਲੈ।
ਮੰਨ ਲਾ, ਹਾਂ। ਹਾਂ, ਤੇ ਮੋਬਾਈਲ ਨੰਬਰ ਦੱਸ, ਤੇਰੇ ਨਾਲ ਕੰਟੈਕਟ ਕਰਨ।
99149 ਜੀ 23993।
99149 23993 ਆਪਣਾ ਭਰਾ ਹੈ, ਪਾਰਟਨਰ ਹੈ ਆਪਣਾ, ਇਹਦੇ ਨਾਲ ਕੰਟੈਕਟ ਕਰ ਲਿਓ। ਕਿਰਾਏ ਸੰਬੰਧੀ ਵੀ ਕਿਸੇ ਵੀਰ ਨੇ ਗੱਲਬਾਤ ਕਰਨੀ ਹੋਈ, ਵੈਸੇ ਖਰੀਦਣ ਖਾਤਰ ਵੀ ਗੱਲਬਾਤ ਇਹਦੇ ਨਾਲ ਵੀ ਬਾਈ ਨਾਲ ਕਰ ਸਕਦੇ ਹੋ ਤੁਸੀਂ। ਭਰਾ ਹੈ ਆਪਣਾ, ਪਾਰਟਨਰ ਹੈ ਇਹ ਆਪਣਾ। ਤੇ ਹੋਰ ਵੀ ਟਰੈਕਟਰ ਕਿਸੇ ਵੀਰ ਨੇ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਮੋਬਾਈਲ ਨੰਬਰਾਂ ਤੇ ਕੰਟੈਕਟ ਕਰ ਲਿਆ ਕਰੋ। Talwandi Sabo ਪਹੁੰਚਿਆ ਕਰੋ, ਤਖਤ ਸ੍ਰੀ ਦਮਦਮਾ ਸਾਹਿਬ, ਤੇ ਆਪਣੇ ਕੋਲੇ ਪੰਜਾਬ ਟਰੈਕਟਰ ਤੇ ਇਹ ਮੌੜਾਂ ਵਾਲੇ ਚੌਂਕ ਤੇ ਜਰੂਰ ਮਿਲ ਕੇ ਜਾਇਆ ਕਰੋ। ਕਿਸੇ ਵੀਰ ਨੇ ਟਰੈਕਟਰ ਖਰੀਦਣ ਆਉਣਾ ਹੁੰਦਾ ਜਾਂ ਵੈਸੇ ਵੀ ਆਉਣਾ ਹੁੰਦਾ, ਆਪਣੇ ਕੋਲੇ ਮਿਲ ਕੇ ਜਾਇਆ ਕਰੋ।
ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ ਤੁਹਾਡਾ, ਲਾਸਟ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਕੋਈ ਕਮੀ ਪੇਸ਼ੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਾਂ ਨੂੰ ਵੀ ਵੀਡੀਓ ਦੇ ਵਿੱਚ ਆਹ ਕਮੀ ਰਹਿ ਗਈ ਜਾਂ ਕੋਈ ਤੁਸੀਂ ਗਲਤ ਦੱਸਤਾ ਜਾਂ ਕੋਈ ਕਮੀ ਰਹਿ ਗਈ ਦੱਸਣ ਕਾਰਨ, ਤਾਂ ਜ਼ਰੂਰ ਆਪਾਂ ਨੂੰ ਕਮੈਂਟ ਕਰਕੇ ਦੱਸਿਆ ਕਰੋ ਵੀਰੋ। ਧੰਨਵਾਦ ਦੋਸਤੋ।